ਕੰਮ ਲੇਟ ਹੁੰਦਾ ਤਾਂ ਮੈਂ ਕਿਹਾ ਮੈਂ ਹੀ ਕਰ ਲੈਂਦੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮੇਰਾ ਅੱਜ ਦੇ ਬਲੌਗ ਦੇ ਵਿੱਚ। ਤੇ ਟਾਈਮ ਅੱਜ ਹੋ ਗਿਆ ਏ ਬਾਰਾਂ ਵਜੇ ਦਾ ਹੀ, ਤੇ ਘਰ ਦੇ ਕੰਮ ਕਾਰ ਗਏ ਨੇ ਨਿਬੜ, ਤੇ ਆਪਾਂ ਲੱਗੇ ਆ ਜੀ ਹੁਣ ਬੇਲਾਂ ਲਾਉਣ ਵਾਸਤੇ। ਤੇ ਚਲੋ ਜੀ ਆਈਏ, ਮਿਲਦੇ ਹਾਂ ਆਪਾਂ, ਬੇਲਾਂ ਲਾਉਂਦੇ ਹਾਂ ਜੀ ਜਾ ਕੇ ਸਬਜ਼ੀਆਂ। ਕੱਲ੍ਹ ਆਪਾਂ ਸਬਜ਼ੀਆਂ ਦੀਆਂ ਬੇਲਾਂ ਲਿਆਂਦੀਆਂ ਸੀ ਤੇ ਉਹ ਬੇਲਾਂ ਲਾਉਣ ਨੂੰ ਪਈਆਂ ਨੇ, ਤੇ ਆਪਾਂ ਲਾਉਂਦੇ ਹਾਂ ਜੀ ਬੇਲਾਂ ਜਾ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਿਆ ਵਾ ਤਾਂ ਜੀ ਰੋਪੜ ਮਾੜਾ ਜਿਹਾ ਕੰਮ। ਹੁਣ ਜਦੋਂ ਮੈਂ ਆਇਆ ਤਾਂ ਦੇਖਿਆ ਲਖਵਿੰਦਰ ਲੱਗੀ ਵਿੱਚ ਟੋਕਾ ਕਰਨ। ਲੋ ਜੀ, ਮਿਲਦੇ ਆ ਲਖਵਿੰਦਰ ਨੂੰ, ਆਜੋ। ਤੁਸੀਂ ਲਾ ਕੇ ਟੋਕਾ ਕਰਨ ਬਾਈ?
ਕੰਮ ਲੇਟ ਹੁੰਦਾ ਤਾਂ ਮੈਂ ਕਿਹਾ ਮੈਂ ਹੀ ਕਰ ਲੈਂਦੀ ਆ।
ਉਹ ਤਾਂ ਹੈਗਾ ਯਾਰ,
ਚਲ ਕੋਈ ਨਾ, ਫਿਰ ਕਿਆ ਹੋ ਗਿਆ।
ਉਹ ਤਾਂ ਅੱਗੇ ਵੀ ਕਰਦੀ ਹੋ ਯਾਰ ਕਈ ਵਾਰੀ, ਹਲੇ ਕੱਲ ਵੀ ਤਾਂ ਹੀ ਕਰਿਆ ਟੋਕਾ ਸ਼ਾਮ ਨੂੰ।
ਸਵੇਰੇ ਵੀ ਤਾਂ ਮੈਂ ਹੀ ਕਰਿਆ ਤਾ, ਇੱਥੇ ਸਿਲੰਡਰ ਭਰਾਉਣ ਗਏ ਤੇ।
ਹਾਂ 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 ਮੈਂ ਸਿਲੰਡਰ ਭਰਾਉਣ ਗਿਆ ਵਾ ਤਾਂ ਐਂ ਤਾਂ ਹੈਲਪ ਪੂਰੀ ਕਰਦੇ ਆ ਬੰਦੇ ਦੀ। ਐਂ ਤਾਂ ਇੱਕ ਇੱਕ ਜਣੇ ਪਰ ਨਹੀਂ ਹੈਗਾ ਕੰਮ,
ਜੇ ਕੰਮ ਹੁੰਦਾ ਤਾਂ ਹੀ ਹੈ।
ਉਹੀ ਗੱਲ ਹੈ, ਫਾਇਦਾ ਹੀ ਹੈ ਯਾਰ। ਉਹੀ ਮੈਨੂੰ ਸਪੋਰਟ ਮਿਲ ਜਾਂਦੀ ਮਾੜੀ ਮੋਟੀ, ਹੈਲਪ ਹੋ ਜਾਂਦੀ ਹੈ ਮੇਰੀ।
ਹਾਂ, ਸਹੀ ਗੱਲ ਹੈ। ਜੇ ਆਉਂਦਾ ਤਾਂ ਹੀ ਹੁੰਦਾ ਇਹ।
ਉਹੀ ਗੱਲ ਹੈ, ਕੰਮ ਕਰਿਆ ਵਿਆ ਫਾਇਦਾ ਹੀ ਹੈ।
ਉਹ ਹੈ ਹੀ ਹੈ। ਜੇ ਮਾੜਾ ਮੋਟਾ
ਬੇਲਾਂ ਲਾਉਣੀਆਂ, ਬੇਲਾਂ ਜਿਹੜੀਆਂ ਕੱਲ ਲੈ ਕੇ ਆਂਦੀਆਂ, ਉਹ ਵੀ ਤੈਨੂੰ ਇਹ ਪਤਾ ਯਾਰ, ਤੇਰੇ ਹੱਥ 'ਚ ਬਰਕਤ ਹੈ ਹਲੇ। ਜਿਹੜੀ ਚੀਜ਼ ਮੈਂ ਲਾਉਣਾ ਇੰਨੀ ਨਹੀਂ ਹੁੰਦੀ ਹੈਗੀ ਜਿੰਨੀ ਤੇਰੇ ਹੱਥ 'ਤੇ ਚੀਜ਼ ਲਾਈ ਵਿੱਚ ਬਰਕਤ ਹੈ।
ਮੰਮੀ ਆ
ਹੈਂ,
ਕਹਿੰਦਾ ਡੰਗਰਾਂ ਦਾ ਵੇੜਦੀ ਆ।
ਉਹ ਤਾਂ ਹੈਗਾ ਡੰਗਰਾਂ ਦਾ। ਬਸ ਰਹਿਣ ਦੇ, ਹੁਣ ਤਾਂ ਮੈਂ ਕਰ ਲੈਂਦਾ, ਛੱਡ ਦੇ, ਆ ਜਾ।
ਬਸ ਮਾੜਾ ਜਿਹਾ ਰਹਿ ਗਿਆ, ਮੈਂ ਕਰ ਦੂੰਗੀ।
ਉਹ ਆ ਜਾ ਤੂੰ,
ਸਵੇਰ ਤਾਂ ਸਵੇਰ ਦੀ ਕਰ ਕਰ ਲੂੰਗੀ, ਹੁਣ ਤਾਂ ਹੁਣ ਹੁਣ ਜੋਗਾ ਕਰ ਦਵਾਂ ਨਾ, ਤੇ ਸੁੱਕ ਜਾਂਦੀ ਹੈ ਹਰਿਆਈ।
ਹੁਣ ਤਾਂ ਨਿਬੇੜ ਲਾ ਤੂੰ, ਬਾਕੀ ਸਵੇਰ ਬਾਅਦ ਚ ਕਰ ਲੂੰਗਾ ਮੈਂ, ਕੋਈ ਨਾ। ਹੋ ਗਿਆ ਟੋਕਾ, ਦੇਖੋ
ਕਰ ਦਿਆ ਸਾਰਾ
ਨਿਬੜ ਗਿਆ, ਨਿਬੜ ਗਿਆ।
ਨਿਬੜ ਗਿਆ ਨਾ ਫਿਰ ਸਾਰਾ।
ਸ਼ੁਕਰ ਹੈ ਬਾਈ, ਸ਼ੁਕਰ ਹੈ।
ਟੋਕਾ ਲਿਆ ਜੀ ਆਪਾਂ ਨੇ ਕਰ, ਤੇ ਮਨਦੀਪ ਲੱਗੇ ਹੁਣ ਕੱਖ ਪਾਉਣ, ਤੇ ਆਪਾਂ ਹੁਣ ਥੋੜਾ ਜਿਹਾ ਕੰਮ ਬੇਲਾਂ ਬੂਲਾਂ ਦਾ ਉਹ ਲਾ ਦਈਏ, ਸੁੱਕਾ ਵੀ ਦੀ ਆਪਾਂ ਨੇ ਕਰ। ਆਪਾਂ ਨੇ ਕੰਮ ਦਿਆ ਨਿਬੇੜ ਤੇ ਬਾਕੀ ਦਾ ਕੰਮ ਰਹਿ ਗਿਆ ਮਨਦੀਪ ਦਾ, ਮਨਦੀਪ ਕਰਨਗੇ। ਗਰਮੀ ਆ ਗਈ, ਕੰਮ ਕਰਦੇ ਟੋਕਾ ਕਰਦੀ ਨੂੰ ਗਰਮੀ ਆ ਗਈ, ਤੇ ਕੰਮ ਕਰਦਿਆਂ ਨੂੰ ਲੱਗਦੀ ਹੈ ਗਰਮੀ, ਵਿਹਲੇ ਬੈਠੇ ਨੂੰ ਲੱਗਦੀ ਹੈ ਠੰਡ। ਤੇ ਹੁਣ ਆਪਾਂ ਉੱਧਰ ਚੱਲੀਏ, ਦੇਖੀਏ ਹੋਰ ਕੰਮ ਕਾਰ।
ਲੋ ਜੀ, ਅਸੀਂ ਲੱਗੇ ਆਂ ਬੇਲਾਂ ਲਾਉਣ। ਕੱਲ ਬੇਲਾਂ ਦਾ ਬੂਟੇ ਲੈ ਕੇ ਆਂਦੇ ਤੇ ਰੋਪੜ ਤੋਂ, ਤੇ ਬਾਹੇਬਾਜ ਸਿੰਘ ਸਾਡੀ ਹੈਲਪ ਕਰ ਰਹੇ ਆ। ਕਿਹੜੀ ਬੇਲ ਲੱਗੀ ਲਾਉਣ ਲਖਵਿੰਦਰ?
ਇਹ ਮੈਂ ਕੀ ਆਦੀ ਉਹ ਕਰੇਲੇ ਦੀ ਲਾਏ।
ਕੀ ਦੀ ਲਾਣ ਲੱਗੀ ਮੰਮਾ?
ਕਰੇਲਿਆਂ ਹੀ ਤਾਂ ਲਾਤੀ। ਹਾਂ, ਇੱਕ ਆਹ ਲਾਈ ਆ ਬੇਲ ਲਖਵਿੰਦਰ ਨੇ।
ਕਹਿਲਿਆ ਦੀ ਲਾ। ਮੈਂ ਵੀ ਹੱਥ ਰੱਖਣਾ ਤੇਰੇ ਤੇ ਮੈਂ ਵੀ ਹਜੇ ਤਾਪਤ ਮੱਕ।
ਉਹ ਤੇ ਤੇਤੋਂ ਨਹੀਂ ਹੋਣੀ, ਤੇ ਤਾਂ ਟੁੱਟ ਜਾਊਗੀਆਂ।
ਮੰਮਾ ਮੈਂ ਮੰਮਾ ਟੁੱਟੂ ਹੀ ਨਾ, ਇੱਕ ਵੀ ਟੁੱਟ ਗਈ ਉਹਨੂੰ ਘਰ ਤੂੰ ਆਪਾਂ।
ਲੈ ਐਵੇਂ ਥੋੜੀ ਹੁੰਦਾ ਵੀ ਜੇ ਇੱਕ ਵੀ ਟੁੱਟ ਗਿਆ ਆਪਾਂ ਗੇਰ ਦੂੰਗੇ ਉਹਨੂੰ।
ਦੋ ਮੰਮਾ ਮੈਨੂੰ
ਬਾਅਦ ਚ ਕਹਿਣਾ ਮੰਨੀਦਾ ਹੁੰਦਾ ਪੁੱਤ, ਤੇਰੇ ਉਹਦੀਆਂ ਚੀਜ਼ਾਂ ਨੇ। ਠੀਕ ਹੈ,
ਇੱਕ ਕੋਈ ਪਾਪਾ ਮੈਂ ਤੇਰੇ ਵਾਦੇ
ਆ ਮੈਂ ਤੁਹਾਨੂੰ ਪਾ ਦੂੰਗੀ।
ਠੀਕ ਹੈ।
ਅਤੇ ਪਾਣੀ ਆਵਾ ਫਿਰ ਤੇ ਨਹਾਵਾ ਫਿਰ ਤਾਂ ਆ ਲਾ ਗਰਮੀ ਚ ਭਿੱਜਿਆ ਲੱਗੂ ਜੀ।
ਇਹ ਤਾਂ ਹੁਣ ਕੰਮ ਦੀ ਹੈ ਨਹੀਂ, ਇਹ ਤਾਂ ਲੱਗ ਗਈ ਗੋਭੀ।
ਹੂੰ ਹਾਂ ਹਾਂ ਹਾਂ
ਇਹ ਤਾਂ ਬੂਟੇ ਕੰਮ ਦੇ ਨਹੀਂ ਨਾ ਹੈਗੇ।
ਹੂੰ
ਬੰਦ ਗੋਭੀ ਦੇ ਕਿੰਨੀ ਸੋਹਣੀ ਲੱਗੀ ਹੈ
ਹਾਂ।
ਇੱਥੇ ਦੇ। ਪਰਸੋਂ ਦੀਦੀ ਨੂੰ ਦਿੱਤਾ ਤਾਂ ਤੋੜ ਕੇ ਉਹਨੂੰ,
ਆ ਵੀ ਫੁੱਲ ਪੱਟ ਹੋਣੇ ਵਾਲਾ।
ਗੁਰਮੀਤ ਦੀਦੀ ਨੂੰ।
ਇਹ ਕੱਖਾਂ 'ਚ ਕੰਮ ਆ ਜੂਗੇ ਡੰਗਰਾਂ ਦੇ ਉਧਰ।
ਹੂੰ
ਹਲ ਫੜੀ ਖਾਣ
ਨਾ ਪਾ ਆਪ ਉਹ ਕਰੋ।
ਪਾਪਾ ਤਾਂ ਮੇਰੇ ਕਾਹਤੇ ਕਹਿ ਰਿਹਾ
ਬੁੱਕੇ ਵੈਸੇ ਗਿਰ ਗਏ, ਮੈਂ ਜਾਣ ਕੇ ਨਹੀਂ ਸੁੱਟਿਆ। ਲੈ ਖੁਰਪੀ ਦੇ ਮੈਨੂੰ ਬਾਅਦ ਚ।
ਤੇ ਮੈਨੂੰ ਨਾ ਮੈਨੂੰ
ਤੂੰ ਜਿਹੜਾ ਇੰਨਾ ਪੱਟਿਆ ਉਹ ਚ ਲਾ ਤਾਂ ਲੈ ਕੋਈ।
ਦੇ ਪਾਪਾ
ਆਏਂ ਟੋਆ ਪੱਟ ਕੇ ਦੇ ਪਰੇ
ਇਹਦੇ ਨੂੰ ਨਾ ਲਸਣ ਨੂੰ ਪਾਣੀ ਲੱਗਣ ਨੂੰ ਹੋਇਆ ਹੋਇਆ।
ਦੇ ਮੈਨੂੰ ਦੇ ਇੱਕ ਮਿੰਟ ਦੇ ਮਾਮਾ।
ਲਾ ਦਿੰਦੇ ਆ, ਕੋਈ ਨਾ।
ਲਖਵਿੰਦਰ, ਲਿਫਾਫੇ 'ਚ ਤਾਰ ਹੋਣੇ ਆ ਨਾ।
ਲਿਫਾਫੇ ਤਾਰ ਗਈ, ਲਿਫਾਫੇ ਤਾਰ ਗਈ ਹੁਣ।
ਫਿਰ ਲਿਫਾਫੇ ਬੁੱਗੇ ਇਹਦੇ ਨਾਲ ਨਹੀਂ, ਉੱਥੇ ਬਲੇਡ ਪਿਆ, ਬਲੇਡ ਨਾਲ ਪਾੜ ਦਿੰਦੇ।
ਮੈਂ ਐਵੇਂ ਤਾਰ ਕੇ ਲਾਇਆ ਹੁਣੇ ਹੁਣ।
ਨਹੀਂ, ਕਿਆ ਫਾਇਦਾ, ਉਹ ਮਿੱਟੀ ਮਿੱਟੀ ਖਰਾਬ ਹੋ ਜੂਗੀ ਜਿਹੜੀ ਨਾਲ ਜਲ ਕੇ ਬਲੇਡ ਨਾਲ ਕੱਟ ਕੇ ਲਿਫਾਫੇ।
ਗਰਮੀਆਂ ਦੀ ਲਾ ਦਈਏ ਜੀ ਸਬਜ਼ੀਆਂ।
ਹਾਂਜੀ ਗਾਇਸ, ਅਗਲੀ ਵੀਡੀਓ ਚ ਮਿਲਦੇ ਹਾਂ ਗਾਇਸ।
ਤੇ
ਹੈ ਬਈ,
ਗਰਮੀ ਜੇ ਆਪਾਂ ਬਾਜ਼ਾਰ ਚੋਂ ਲੈਣ ਜਾਂਦੇ ਹਾਂ ਤਾਂ ਸਪਰੇਹਾਂ ਬਹੁਤ ਹੁੰਦੀਆਂ।
ਉਹ ਤਾਂ ਹੈਗਾ ਹੀ ਆ।
ਜਿਵੇਂ ਹੁਣ ਸਬਜ਼ੀਆਂ ਆਉਣੀਆਂ ਨਾ ਗਰਮੀਆਂ ਦੀਆਂ, ਉਹਨਾਂ ਨੂੰ ਵਾਧੂ ਸਪਰੇਹਾਂ ਹੋਣੀਆਂ।
ਹਾਂ ਹਾਂ
ਤਾਂ ਅਸੀਂ ਜ਼ਿਆਦਾਤਰ ਤਾਂ ਆਪਣੀਆਂ ਘਰ ਦੀਆਂ ਹੀ ਸਬਜ਼ੀਆਂ
ਬੁੱਗੇ, ਆਹ ਲਿਫਾਫਾ ਨਾ ਕੱਟ ਹੋਣਾ ਪਹਿਲਾਂ।
ਬਣਾ ਕੇ ਖੁਸ਼
ਉਹ
ਕੱਟ ਦੇ,
ਹੈ।
ਘਰ ਦੀ ਜਿਹੜੀ ਸਬਜ਼ੀ ਹੈ ਉਹਦੀ ਰੀਸ ਥੋੜ੍ਹਾ ਹੈ।
ਕੱਟ ਦੇ, ਕੱਟ ਦੇ।
ਸਹੀ ਗੱਲ ਹੈ।
ਠੀਕ ਹੈ।
ਧੁੱਪ ਪੈ ਰਹੀ ਇੱਧਰ ਤੇ।
ਆ ਬਿਮਾਰੀਆਂ ਇੰਨੀਆਂ ਤਾਂ ਹੀ ਹੋ ਗਈਆਂ ਜਿਹੜੀਆਂ ਰੇਹਾਂ ਸਪਰੇਹਾਂ ਇੰਨੀਆਂ ਕਰਦੇ ਆ, ਟੀਕੇ ਲਾਉਣੇ ਲੋਕ ਸਬਜ਼ੀਆਂ 'ਚ।
ਮੈਂ ਮੰਮਾ ਪਾਪਾ ਹੈ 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 ਬੜਾ ਹੈ ਲੱਗਿਆ ਵਾ ਹੈ ਐਪਲ।
ਸਹੀ ਗੱਲ ਹੈ। ਤੇ
ਹੈਲਪ ਕਰਨਾ।
ਬਾਜ ਕਹਿੰਦਾ ਮੈਂ ਤੁਹਾਡੀ ਹੈਲਪ ਕਰਨ ਲੱਗਿਆ ਹੋਇਆ।
ਅਭੀ ਇਹਨੂੰ ਮੈਂ ਦਮੀ ਇਹਨੂੰ ਬੈਡ ਮਾ
ਧੁੱਪ ਪੈਂਦੀ ਹੈ।
ਬਾਜ ਬੁੱਗੇ, ਆ ਬੂਟਾ ਮੈਨੂੰ ਲੱਗਦਾ ਟੁੱਟ ਗਿਆ ਤੇਰੇ ਉਹਦੇ ਕਰਕੇ। ਠੀਕ ਹੈ, ਛੱਡ ਦੇ, ਛੱਡ ਦੇ, ਖਰਾਬ ਨਾ ਕਰ।
ਚਲੋ ਜੀ, ਅਸੀਂ ਲਾ ਲਈਏ ਹੁਣ ਸਬਜ਼ੀਆਂ ਤੇ
ਅੱਗੇ ਖਰਾਬ ਨਾ
ਦੇ
ਮਿਲਦੇ ਹਾਂ ਤੁਹਾਨੂੰ ਕੱਲ੍ਹ ਦੀ ਵੀਡੀਓ 'ਚ।
ਕਰ।
ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ।
ਦੇ ਦੇ
ਚੁੱਪ ਕਰ ਜਾ।
ਸਾਰਿਆਂ ਦਾ ਤੁਸੀਂ ਬਹੁਤ ਸਾਰੇ ਜਾਣੇ ਮੇਰੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਆ ਤੁਸੀਂ, ਤਾਂ ਸਾਰਿਆਂ ਨੂੰ ਮੇਰਾ ਦਿਲੋਂ ਧੰਨਵਾਦ।
ਕੋਈ ਫਾਇਦਾ ਨਹੀਂ ਹੈਗਾ ਪੈਸੇ ਲਾ ਕੇ ਜੇ ਚੀਜ਼ਾਂ ਖਰਾਬ ਹੋ ਕਰਕੇ ਉਹ ਕਰਨੀ ਹੈ।
ਹਾਂ।
ਮੈਂ ਲਖਵਿੰਦਰ।